ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਪਹੁੰਚੇ ਹਾਂ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ Bathinda, ਤੇ ਇੱਥੇ ਆਪਣੇ ਮਿੱਤਰ ਨੇ ਬਾਈ ਸੁਖਪ੍ਰੀਤ ਸਿੰਘ ਆਰਟਿਸਟ ਲੁਧਿਆਣੇ ਤੋਂ, ਉਹਨਾਂ ਦੇ 45 ਚਿੱਤਰਾਂ ਦੀ ਬਾਈ ਨੇ ਪ੍ਰਦਰਸ਼ਨੀ ਲਾਈ ਹੈ। ਆਇਲ ਪੇਂਟਿੰਗ ਕਰਦੇ ਆ, ਆਇਲ ਕੈਨਵਸ ਦੇ ਤੇ ਆਇਲ ਪੇਂਟ ਦੇ ਨਾਲ ਉਹ ਪੇਂਟਿੰਗਸ ਬਣਾਉਂਦੇ ਨੇ। ਤੇ ਬਾਈ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਆਪਾਂ ਇੱਕ ਦੋ ਇਹਨਾਂ ਦੀ ਇੰਟਰਵਿਊ ਪਹਿਲਾਂ ਵੀ ਕੀਤੀਆਂ, ਤੇ ਇਹ ਜਿਹੜੀ ਸ਼ੁਰੂਆਤ ਹੈ ਹੁਣ ਇਹ ਬਾਈ ਨੇ ਪੇਂਟਿੰਗਸ ਦੀ Exhibition ਦੀ ਪਹਿਲਾਂ ਵੀ ਲਾਉਂਦੇ ਰਹੇ ਆ, ਪਰ Bathinda ਏ ਦੇ ਵਿੱਚ ਮਾਲਵੇ ਖੇਤਰ ਦੇ ਵਿੱਚ ਇੱਧਰਲੇ ਪਾਸੇ ਆਪਣੇ ਕੋਲੇ ਪਹਿਲੀ ਵਾਰੀ ਲਾ ਰਹੇ ਨੇ। ਸੋ ਦਰਸ਼ਕ ਜੁੜ ਚੁੱਕੇ ਨੇ। ਤੇ ਇੱਥੇ ਇੱਕ ਹੋਰ ਵੱਡੀ ਗੱਲ ਹੈ ਵੀ ਬਾਈ ਅਮਰਪਾਲ ਸਿੰਘ ਘੁੱਦਾ, ਬਾਈ ਸੰਦੀਪ ਸਿੰਘ ਸਰਾਂ, ਬਾਈ ਸੁਖਜੀਤ ਸਿੰਘ, ਬਾਈ ਮਨਪ੍ਰੀਤ ਫੋਟੋਗ੍ਰਾਫੀ ਵਾਲੇ, ਇਹਨਾਂ ਸਾਰੇ ਦੋਸਤਾਂ ਮਿੱਤਰਾਂ ਨੇ ਰਲ ਮਿਲ ਕੇ ਬਾਈ ਦੇ ਨਾਲ ਸਹਿਯੋਗ ਕਰਕੇ ਆ ਸਾਰਾ ਜਿਹੜਾ ਸੈਟਅਪ ਕੀਤਾ ਹੈਗਾ। ਤੇ ਹੁਣ ਜਿਹੜੇ ਹੈਗੇ ਆ ਬੱਚੇ ਉਧਰੋਂ ਆ ਜਾ ਰਹੇ ਨੇ ਤੇ ਦੇਖ ਰਹੇ ਨੇ। ਸੋ ਆਪਾਂ ਵੀ ਇਹਦਾ ਹੁਣ ਆਨੰਦ ਮਾਣਾਂਗੇ ਤੇ ਵਿੱਚੋਂ ਵਿੱਚੋਂ ਬਾਈ ਜਿਹੜਾ ਹੈਗਾ ਟੂਰ ਕਰਵਾਉਂਦਾ ਰਹੂਗਾ। ਤੇ ਸਭ ਤੋਂ ਵੱਡੀ ਗੱਲ ਹੈ ਵੀ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੇ ਬਾਈ ਹਰਜੀਤ ਸਿੰਘ ਤੇ ਬਾਈ ਰਾਜਿੰਦਰ ਸਿੰਘ ਇਹ ਤੇ ਬਰਾੜ ਸਾਹਿਬ ਜਿਹੜੇ ਸਾਡੇ ਮੇਰੇ ਪਿੰਡ ਦੇ ਨੇ ਭੀਟੀ ਵਾਲੇ ਦੇ, ਗੁਰਿੰਦਰਪਾਲ ਸਿੰਘ ਜੀ ਬਰਾੜ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਉਹਨਾਂ ਦੇ ਸਹਿਯੋਗ ਸਦਕਾ ਹੀ ਅਸੀਂ ਆਪਣਾ ਜਿਹੜਾ ਹੈਗਾ ਕੰਮ ਨੇਪਰੇ ਚਾੜ੍ਹ ਸਕੇ। ਸੋ ਆਪਾਂ ਦੇਖਦੇ ਹਾਂ ਬਾਈ ਦੀ ਜਿਹੜੇ ਹੈਗੇ ਆ, ਬਾਈ ਆਪਾਂ ਨੂੰ ਟੂਰ ਵੀ ਕਰਾਉਣਗੇ ਸਾਰੇ ਚਿੱਤਰਾਂ ਦਾ। ਤੇ ਆਹ ਸਿਕੰਦਰ ਸਿੰਘ ਦਾ ਤੇ ਬਾਈ ਅਮਰਪਾਲ ਸਿੰਘ ਘੁੱਦਾ ਦਾ ਚਿੱਤਰ, ਰੇਖਾ ਚਿੱਤਰ ਬਣਾਇਆ ਬਾਈ ਨੇ। ਤੇ ਬਾਈ ਆਪਾਂ ਨੂੰ ਟੂਰ ਵੀ ਕਰਾਉਣਗੇ ਤੇ ਟੂਰ ਕਰਵਾਉਣ ਦੇ ਨਾਲ ਨਾਲ ਉਹ ਉਹਦੇ ਸਾਰੇ ਵਿਆਖਿਆ ਕਰਨਗੇ ਚਿੱਤਰਾਂ ਦੀ। ਸੋ ਵੇਖਾਂਗੇ ਇਹ ਤੇ ਆਨੰਦ ਮਾਣਾਂਗੇ। ਜੁੜੇ ਰਹੋ ਸਾਡੇ ਨਾਲ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਕਿੱਦਾਂ ਦੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਸਰਸਵਤੀ ਮਾਤਾ ਜੀ ਹਨਾ, ਹੋਰ ਵੀ ਜਿੰਨੇ ਪਾਰਵਤੀ ਜੀ, ਸਾਰੇ ਕਮਲ ਦੇ ਫੁੱਲ 'ਚ ਹੁੰਦੇ ਆ। ਉਹ ਪਹਿਲਾਂ ਕਿਸੇ ਵੀ ਫਾਰਮ 'ਚ ਨਹੀਂ ਸੀਗੇ ਆਪਣੇ ਕੋਲੇ, ਆਪਾਂ ਸਿਰਫ ਉਹਨਾਂ ਦੀ ਪੂਜਾ ਦਿਲੋਂ ਕਰਦੇ ਸੀਗੇ। ਰਾਜਾ ਰਵੀ ਵਰਮਾ ਨੇ ਉਹਨਾਂ ਨੂੰ ਡਰਾਅ ਕੀਤਾ ਸਭ ਤੋਂ ਪਹਿਲਾਂ, ਫਿਰ ਘਰ ਘਰ ਕੈਲੰਡਰ ਆ ਗਿਆ।
ਸੋ ਇਹ ਰਾਜਾ ਰਵੀ ਵਰਮਾ ਨੇ ਬਣਾਇਆ ਅਸਲ 'ਚ ਕੇਰਲਾ 'ਚ ਇਹ ਸੀ, ਮੈਂ ਉਹਨੂੰ ਕਾਪੀ ਕੀਤਾ। ਇਹ 'ਚ ਇੱਕ ਪੰਛੀ ਦਾ ਦਿਖਾਇਆ ਵੀ ਇੱਕ ਪੰਛੀ ਆਪਣੀ ਕਿਵੇਂ ਡਿਊਟੀ ਨਿਭਾਉਣ ਲੱਗਿਆ ਹੋਇਆ, ਜਟਾਯੂ। ਉਹਨੇ ਜਿੰਨਾ ਚਿਰ ਹਵਾ 'ਚ ਲੜ ਸਕਦਾ ਸੀ ਉਹ ਲੜਿਆ। ਦੇਖੋ ਆਪਾਂ ਉਦੋਂ ਸਾਰੇ ਬੰਦੇ ਇੱਧਰ ਉੱਧਰ ਹੋ ਗਏ, ਕੋਈ ਕੰਮ ਨਹੀਂ, ਪਰ ਪੰਛੀ ਨੇ ਆਪਣੀ ਡਿਊਟੀ ਨਿਭਾਈ। ਸੋ ਹੁਣ ਖੰਭ ਵੱਢਣ ਤੋਂ ਬਾਅਦ ਔਖਾ ਉਹਦੇ ਲਈ ਖੜਨਾ। ਔਰਤਾਂ ਤੋਂ ਅਕਸਰ ਜ਼ੁਲਮ ਨਹੀਂ ਦੇਖ ਹੁੰਦਾ। ਸੋ ਦੇਖੋ ਉਹਨੇ ਸੀਤਾ ਜੀ ਨੇ ਆਪਣਾ ਮੂੰਹ ਐ ਘੁਮਾ ਲਿਆ ਵੀ ਨਹੀਂ, ਇੱਕ ਪੰਛੀ ਦਾ ਹਾਲਤ ਮੇਰੇ ਤੋਂ ਦੇਖ ਨਹੀਂ ਹੁੰਦਾ। ਤੇ ਰਾਵਣ ਨੂੰ ਆਪਾਂ ਹਮੇਸ਼ਾ ਹੀ ਥੋੜਾ ਡਰੈਡਡ ਉਸ ਤਰੀਕੇ ਦਾ ਦਿਖਾਉਣਾ ਹੁੰਦਾ ਹਨਾ। ਤੇ ਮੈਨੂੰ ਇੱਕ ਬੰਦਾ ਸਾਡੇ ਘਰੇ ਦੇਖਣ ਆਇਆ, ਮੈਨੂੰ ਕਹਿੰਦਾ ਜੀ ਤੁਹਾਡਾ ਰਾਵਣ ਬਹੁਤ ਫਿੱਟ ਆ। ਮੈਂ ਕਿਹਾ ਸਾਡਾ ਸ਼ਾਇਦ ਜਿਮ ਜਾਂਦਾ ਹੋਊਗਾ। ਇੱਥੇ ਮੈਂ ਸਿਕੰਦਰ ਇੱਕ ਪਹਾੜ ਨੂੰ ਉਂਗਲੀ ਕਰਦਾ ਦਿਖਾਇਆ ਬਈ ਚਿੱਟੇ ਦਾ ਖਹਿੜਾ ਛੱਡੋ, ਚਿੱਟੇ ਪਹਾੜ ਬਾਰੇ ਵੀ ਸੋਚੋ। ਜੇ ਤੁਸੀਂ ਉਹਨੂੰ ਚੜੋਗੇ ਤੇ ਚਿੱਟਾ ਆਪੇ ਤੁਹਾਡੇ ਚੋਂ ਮਾਈਨਸ ਹੋ ਜਾਊਗਾ। ਵੀ ਕਿਸੇ ਵੇਲੇ ਚਿੱਟਾ ਲਾਉਂਦਾ ਸੀ ਪਰ ਹੁਣ ਚਿੱਟੇ ਪਹਾੜ ਤੋਂ ਰਿਸ਼ਤਾ ਰਿਹਾ। ਸੋ ਮੈਂ ਤਾਂ ਤੁਹਾਡੇ ਬਾਰੇ ਲਿਖਿਆ ਜੀ, ਚੁੰਗੀਆਂ ਨੇ ਬੋਰੀਆਂ ਤਾਂ ਹੀ ਨਾਪੀਆਂ ਨੇ ਦੂਰੀਆਂ। ਠੀਕ ਹੈ ਜੀ, 25 ਫੈਟ ਵਾਲਾ ਦੁੱਧ ਪੀਂਦੇ ਆ, ਦੱਸਦੇ ਨਹੀਂ ਜੀ।
ਓਹੋ।
ਇਹ ਲੋਕੀ ਕਹਿਣਗੇ ਸੱਤ ਰੰਗ ਯੂਜ਼ ਕੀਤੇ ਆ, ਰੇਨਬੋ ਕਲਰ ਕਿਉਂ? Artist ਆਜ਼ਾਦ ਹੁੰਦਾ ਕਿਸੇ ਵੀ ਟੋਨ ਨੂੰ ਦੇਣ 'ਚ। ਇਹ ਸੱਤ ਰੰਗ ਤਾਂ ਯੂਜ਼ ਕੀਤੇ ਆ, ਰੇਨਬੋ, ਜ਼ਿੰਦਗੀ ਦੀ ਖੁਸ਼ੀ। ਜਦੋਂ ਬੰਦਾ ਆਪਣਾ ਆਨੰਦ ਪ੍ਰਗਟ ਕਰ ਲੈਂਦਾ ਨਾ, ਕਿਸੇ ਵੀ ਚੀਜ਼ ਨਾਲ ਕਰ ਲਵੇ, ਇਹਨਾਂ ਨੇ ਆਪਣੀ ਯਾਤਰਾ ਨਾਲ ਆਨੰਦ ਪ੍ਰਗਟ ਕੀਤਾ। ਠੀਕ ਹੈ ਜੀ।
ਜੀ, ਬਹੁਤ ਸੋਹਣਾ।
ਇਹ ਤੁਹਾਡੇ ਸੱਤ ਰੰਗ ਤੁਹਾਡੀ ਨਾੜ ਨਾੜ 'ਚ ਘੁੰਮ ਰਹੇ ਆ, ਤਾਂ ਕਰਕੇ ਤੁਹਾਨੂੰ ਐਂ ਦਿਖਾਇਆ। ਇਹ ਪੱਗ ਪੂਰੀ ਨਹੀਂ ਹੈ, ਤੁਹਾਡੀ ਬੇਟੀ ਤਾਂ ਪੂਰੀ ਕਰਾਉਣੀ ਆ ਆਪਾਂ।
ਜੀ। ਉਹ ਅਸੀਂ ਬਾਈ ਦੀ ਗੱਲ ਸਮਝਦੇ ਆ ਨਾ।
ਜੇ ਮਾਡਰਨ ਤਰੀਕੇ ਨਾਲ ਕਹੀਏ ਤਾਂ ਮਾਡਰਨ ਸ਼ੀਰੀ ਫਰਹਾਦ ਨੇ।
ਓਕੇ।
ਕੱਢ ਨਹਿਰ ਪਹਾੜਾਂ ਚੋਂ ਜੇ ਤੂੰ ਵਿਆਹਣੀ ਚਾਹੁੰਦਾ ਸ਼ੀਰੀ। ਆਪਾਂ ਕਹਿੰਦੇ ਹਾਂ ਚੋਟੀ ਦੀ ਕੁੜੀ, ਕਈ ਵਾਰੀ ਚੋਟੀ ਵੀ ਹੁੰਦੀ ਹੈ ਨਾਲ।
ਹਾਏ ਹਾਏ।
ਨਹੀਂ, ਇਹ ਕਾਕੇ ਦੇ ਸਾਰੇ ਗੀਤ ਆ। ਮੇਰੇ ਕੋਲ ਕਾਕਾ ਆਇਆ, ਕਹਿੰਦਾ ਬਾਈ ਜੀ ਮੈਂ ਤਸਵੀਰ, ਕੁੜੀ ਮਾਡਲ ਆ ਮੇਰੇ ਗਾਣੇ 'ਚ, ਉਹਨੂੰ ਗਿਫਟ ਕਰਨੀ ਆ। ਤੇ ਮੈਂ ਕਾਕੇ ਦੇ, ਕਾਕਾ ਕਹਿੰਦਾ ਨਹੀਂ ਚਾਹ ਦੀ ਪਤੀਲੀ ਬਾਰੇ ਗੱਲ ਕਰਦਾ ਬਾਈ ਆ ਜਿਹੜੀ। ਫਿਰ ਉਹ ਇੱਕ ਪੁੱਛ ਜੋਗੀ ਕੋਲੋਂ ਜਾ ਕੇ ਨਹੀਂ ਕਹਿੰਦਾ ਵਾ। ਫਿਰ ਉਹ ਫੁੱਲਾਂ ਦੀ ਤਿਤਲੀਆਂ ਦੀ ਗੱਲ ਕਰਦਾ ਉਹਦੇ। ਮੈਂ ਦਿਖਾਇਆ ਵੀ ਤਿਤਲੀਆਂ ਤੇ ਹਮਿੰਗ ਬਰਡ ਇੰਨੇ ਪਿਆਰ ਨਾਲ ਆਏ ਉਹਦੇ ਕੋਲੇ, ਉਹਦੇ ਫੁੱਲ ਸੁਰਜੀਤ ਹੋ ਗਏ। ਤੇ ਇਹ ਫਿਰ ਉਹਦੇ ਗਾਣੇ ਚ ਆਈ, 9 ਮਿਲੀਅਨ ਸੁਣਿਆ ਗਿਆ ਗਾਣਾ। ਗਾਣੇ ਦੇ ਵਿੱਚ ਹੋਮ ਸਿੱਕ ਗਾਣਾ ਵਾ, ਮੈਂ ਮੁੜ ਕੇ ਪੰਜਾਬ ਆਉਣਾ ਏ, ਇਸ ਮੁਲਕ ਤੋਂ ਮੇਰਾ ਚਿੱਤ ਭਰਿਆ। ਸੁਣਿਆ ਤੁਸੀਂ ਕਾਕੇ ਦਾ? ਕਾਕਾ ਉਹਨੂੰ ਗਿਫਟ ਕਰਦਾ ਕੁੜੀ ਨੂੰ ਇਹ ਪੇਂਟਿੰਗ।
ਓਕੇ।
ਹਾਂਜੀ, ਸੋ ਮੇਰੇ ਤੋਂ ਸਪੈਸ਼ਲ ਘਰੇ ਆ ਕੇ ਬਣਵਾ ਕੇ ਗਿਆ ਉਹ। ਉਹ ਚੀਜ਼ ਹੈ, ਕਾਕੇ ਦੇ ਸਾਰੇ ਗੀਤ ਨੇ।
ਸਹੀ ਹੈ।
ਉਹਦਾ ਧਿਆਨ ਵੀ ਹੈ ਨਾ ਵੀ ਓਏ ਹੋਏ ਮੇਰੀ ਖਾਤਰ ਯਾਰ ਪਹਾੜਾਂ ਚੋਂ ਨਹਿਰ ਤੇਸਾ ਲਈ ਫਿਰਦਾ।
ਵਾਹ।
ਆ ਵੀ ਕਾਕਾ ਆਉਂਦਾ, ਆ ਵੀ ਕਾਕਾ। ਮਤਲਬ ਦਿਖਾਇਆ ਵੀ ਕਾਲੇ ਰੰਗ ਲਈ ਚੋਟੀ ਦੀ ਚੀਜ਼ ਵੀ ਹੁੰਦੀ ਆ, ਕੋਈ ਐਡੀ ਗੱਲ ਨਹੀਂ। ਜਿਵੇਂ ਕਾਲੇ ਕਾਕੇ ਦੇ ਆ ਸਿੰਬਲ ਬਣਿਆ ਹੋਇਆ ਵੀ ਕਾਕੇ ਨੇ ਆਪਣੇ ਆਪ ਨੂੰ ਹੀ ਕਹਿਤਾ ਆਉਂਦੇ ਹੀ ਦੂਰ ਦੂਰ ਜਾਵੇ ਮੇਰੇ ਕਾਲੇ ਰੰਗ ਤੋਂ। ਵਧੀਆ ਗੱਲ ਕੀਤੀ ਉਹਨੇ, ਆਪ ਹੀ ਰੌਲਾ ਪਾਤਾ। ਨਹੀਂ, ਪਰ ਉਹਦੀ ਉਹੀ ਸਫਲਤਾ ਬਣ ਗਈ। ਸੋ ਮੈਨੂੰ ਮੇਰਾ ਤੇ ਕਾਕੇ ਦਾ ਪ੍ਰੋਜੈਕਟ ਸੀ ਇਹ, ਬੜਾ ਸਾਨੂੰ ਆਨੰਦ ਆਇਆ। ਪਰਸੋਂ ਵੀ ਆ ਕੇ ਗਿਆ ਮੇਰੇ ਕੋਲ।
ਬਹੁਤ ਸੋਹਣਾ ਜੀ, ਕੀ ਬਾਤ, ਬਹੁਤ ਸੋਹਣਾ।
ਸੁਖਪ੍ਰੀਤ ਬਾਈ, ਇਹ ਬਾਈ ਹੁਣੀ ਰੋਟੀ ਦਾ ਪੁੱਛਦੇ ਨੇ, ਕਿਉਂਕਿ ਇਹ ਕਹਿੰਦੇ ਵੀ ਘੰਟਾ ਡੇਢ ਘੰਟਾ ਤਿਆਰੀ ਤੇ ਲੱਗਣਾ, ਸੋ ਸਾਨੂੰ ਦੱਸ ਦਿਓ ਤੁਸੀਂ।
ਆਪਾਂ ਛਕਾਂਗੇ ਸਾਰੇ, ਤੁਸੀਂ ਵੀ ਨਾਲ ਹੀ ਹੋ ਸਾਰੇ ਜਣੇ।
ਆਪਾਂ ਗਿਣਤੀ ਕਰ ਲਈਏ ਕਿੰਨੇ ਕੁ ਜਾਣੇ ਆਪਾਂ ਛਕਾਂਗੇ?
ਹਾਂ ਹਾਂ ਹਾਂ।
ਸੋ ਇਹ ਵੀ ਕਲਾ ਨਾਲ ਜੁੜੀਆਂ ਹੋਈਆਂ ਗੱਲਾਂ ਨੇ।
ਬਈ ਦੂਜੀ ਗੱਲ ਇਹ ਵੀ ਜਿਹੜੀ ਆਪਣੀ ਗੈਦਰਿੰਗ ਆਪਾਂ ਇਹਨੂੰ ਕਿਹੜੇ ਹਿਸਾਬ ਨਾਲ ਕੰਟਰੋਲ ਕਰਾਂਗੇ?
ਕੋਈ ਨਹੀਂ, ਹੁਣ ਜੋ ਇਹ ਤਾਂ ਜੀ ਹੁਣ
ਰਾਹੇ ਰਾਹੇ ਜਾਣ ਵਾਲਿਆ, ਓ ਰਾਹੇ ਰਾਹੇ ਜਾਣ ਵਾਲਿਆ, ਪਾਣੀ ਨਦੀਆਂ ਦਾ ਸੁੱਕ ਜਾਵੇ। ਉਹ ਕੀ ਪਤਾ ਜਿੰਦੜੀ ਦਾ, ਉਹ ਕੀ ਪਤਾ ਜਿੰਦੜੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ।
ਚਿੱਤਰ ਇੱਕ ਬਹਾਨਾ ਬਣ ਜਾਂਦਾ। ਸਭ ਨੂੰ ਪਤਾ ਹੈ ਵਿਆਹ ਤੋਂ ਪਹਿਲਾਂ ਵਾਲਾ ਗਾਉਣ ਆ, ਪਰ ਆਪਾਂ ਹੁਣ ਇਕੱਠੇ ਆ, ਵਿੱਚ ਇੱਕ ਚਿੱਤਰ ਆ, ਆਪਾਂ ਇਹਦੇ ਬਾਰੇ ਕਿੰਨੀ ਵੀ ਗੱਲ ਕਰ ਸਕਦੇ ਆ। ਜਦੋਂ ਵਿਆਹ ਤੋਂ ਪਹਿਲਾਂ ਵਾਲਾ ਗਾਉਣ ਹੁੰਦਾ ਨਾ, ਕੋਈ ਕੁੜੀ ਜ਼ਿਆਦਾ ਸੁਨੱਖੀ ਹੁੰਦੀ ਆ, ਉਹਦਾ ਨਵਾਂ ਨਵਾਂ ਵਿਆਹ ਹੋਇਆ ਹੁੰਦਾ, ਉਹ ਰਾਣੀ ਮੱਖੀ ਬਣ ਜਾਂਦੀ ਆ ਡੂਮਣੇ ਦੀ। ਰਾਣੀ ਮੱਖੀ ਆਹੀ ਆ, ਤੁਹਾਨੂੰ ਵੀ ਇਹੀ ਲੱਗੀ ਲੱਗੀ ਹੈ
ਜੀ।
ਕਿਸੇ ਕਿਸੇ ਕੁੜੀ 'ਚ ਟੈਲੈਂਟ ਬਹੁਤ ਹੁੰਦਾ ਵੀ ਜੇ ਛਿੰਦੋ ਨਾ ਨਾ ਆਈ ਢੋਲਕੀ ਨਹੀਂ ਵੱਜਣੀ, ਠੀਕ ਆ, ਤੇ ਕਿਸੇ ਦਾ ਇਕੱਲੇ ਚਮਚੇ ਨਾਲ ਵੀ ਸਰ ਜਾਂਦਾ, ਪਰ ਟਾਈਮਿੰਗ ਵੀ ਹੋਣੀ ਚਾਹੀਦੀ ਹੈ ਨਾ। ਨਹੀਂ ਹੁਣ ਪ੍ਰੀ ਵੈਡਿੰਗ 12 ਲੱਖ ਲਵਾ ਦਿੰਦੀ ਆ, ਪਰ ਆਹ ਨਜ਼ਾਰਾ ਨਹੀਂ। ਇਹਦੇ ਰੂਲ ਕਿੰਨੇ ਵਧੀਆ ਸੀ ਵੀ ਕੋਈ ਬੰਦਾ ਨਹੀਂ ਵਿੱਚ ਵੜੂਗਾ, ਔਰ ਬੰਦੇ ਜਾਂਦੇ ਵੀ ਨਹੀਂ ਸੀ। ਨਹੀਂ, ਰੂਲ ਫੋਲੋ ਹੁੰਦੇ ਸੀਗੇ। ਰੀਲਾਂ ਦੇ ਡੱਬੇ ਵਾਂਗੂ ਸੂਟ ਨੇ ਇਹ। ਆਪਾਂ ਰੀਲਾਂ ਦਾ ਡੱਬਾ ਰੀਲ ਲੈਣ ਜਾਈਦਾ, ਕਿੰਨਾ ਅਪੀਲ ਕਰਦਾ। ਸਾਡੇ ਸ਼ੇਡ ਅਸੀਂ ਖੋਲੀ ਦੇ ਆ, ਬੜੀ ਅਪੀਲ ਕਰਦੇ ਆ, ਕਿਉਂਕਿ ਵੱਖ-ਵੱਖ ਸ਼ੇਡ ਆਪਾਂ ਨੂੰ ਨਾ ਰੇਨਬੋ ਖਿੱਚਦੀ ਆ। ਸੋ ਇੰਨੇ ਕਲਰਫੁਲ ਹੋਣਾ ਸਾਡੀ ਦਲੇਰੀ ਸੀਗੀ, ਅਸੀਂ ਖੁੱਲ੍ਹ ਕੇ ਫਰੋਜੀ ਜਾਮਣੀ ਸੂਟਾਂ ਨਾਲ ਖੇਡਦੇ ਸੀ। ਹੁਣ ਕੋਈ ਮਾੜਾ ਜਿਹਾ ਸ਼ੋਖ ਰੰਗ ਪਾ ਲਵੇ, ਅਗਲਾ ਕਹਿੰਦਾ ਓਏ ਅਕਲ ਕਰ ਯਾਰ, ਤੂੰ ਪਤਾ ਕਿੱਥੇ ਡਾਇਰੈਕਟਰ ਆ, ਗ੍ਰੇ ਕੱਪੜੇ ਪਾਇਆ ਹੈਗਾ। ਜਿਵੇਂ ਮੈਂ ਪਾਇਆ, ਅਗਲਾ ਕਹਿੰਦਾ ਯਾਰ ਬਾਬਾ ਕੀ ਯਾਰ ਪੀਲਾ ਨੀਲਾ ਜਿਹਾ ਹੋ ਗਿਆ। ਪਰ ਆਹ ਜਿਹੜੀ ਚੀਜ਼ ਸੀਗੀ ਇਹ ਸਾਡੀ ਖੁਸ਼ੀ ਦਰਸਾਉਂਦੀ ਸੀ। ਤੁਸੀਂ ਯੂਰਪ ਜਾਓ ਗ੍ਰੇ ਕੱਪੜੇ ਹੋਏਗੇ, ਇਟਲੀ ਜਾਓ, ਜਰਮਨੀ ਜਾਓ, ਲੋਕੀ ਡਾਰਕ ਗ੍ਰੇ ਪਾ ਕੇ ਤੁਰੇ ਫਿਰਦੇ ਆ ਸਾਰੇ, ਜਿੱਦਾਂ ਜ਼ਿੰਦਗੀ 'ਚ ਰੰਗਹੀਣ ਹੋ ਗਈ ਹੋਵੇ, ਗ੍ਰੇ ਡੇ ਹੁੰਦਾ ਉੱਥੇ ਸਰਦੀਆਂ 'ਚ। ਰਾਜਸਥਾਨ ਜਾਓ, ਹਜੇ ਵੀ ਤੁਹਾਨੂੰ ਕਿੰਨੀ ਤਰ੍ਹਾਂ ਦੀਆਂ ਪੱਗਾਂ ਉਹ ਜਿਹੜੇ ਆਪਾਂ ਲਾਉਂਦੇ ਆ ਲਹਿੰਗੇ, ਰਾਜਸਥਾਨ ਸਭ ਤੋਂ ਕਲਰਫੁੱਲ ਹਜੇ ਵੀ, ਕਿਉਂਕਿ ਹਜੇ ਉੱਥੇ ਖੁਸ਼ੀ ਜ਼ਿਆਦਾ ਵਾ। ਸੋ ਤੁਹਾਨੂੰ ਇਹਦੇ 'ਚ ਕਿੱਦਾਂ ਕੀ ਲੱਗਿਆ, ਕਿਵੇਂ ਕੀ ਮਹਿਸੂਸ ਕੀਤਾ?
ਕਲਰਫੁਲ ਤੇ ਖੁਸ਼ੀਆਂ।
ਚਾਹੁੰਦੇ ਆਪਾਂ ਸਾਰੇ ਰਿਵਾਈਵ ਹੋਵੇ ਹਨਾ, ਪਰ ਹਿੰਮਤ ਬਹੁਤ ਔਖੀ ਆ। ਕਰੀਏ ਕੀ, ਜਾਗੋ ਚ ਲਾਈਟਾਂ ਨੇ, ਕਹਿੰਦੇ ਤੇਲ ਨਾ ਪਾਇਓ ਸੂਟ ਤੇ ਪੈ ਜੂ ਸੂਟ ਮੇਰਾ 46,000 ਦਾ।
ਹਾਂਜੀ।
ਨਹੀਂ
ਸਹੀ ਹੈ।
ਹੋਰ ਕੋਈ ਚਿੱਤਰ ਐਕਸਪਲੇਨ ਕਰੀਏ?
ਚਲੋ ਜੀ।
ਦੱਸੋ। ਆ ਜਾਓ, ਆਹ ਕਰ ਦਿੰਦੇ ਆ, ਆਹ ਕਰ ਦਈਏ। ਆ ਜਾਓ ਜੀ, ਆ ਜਾਓ।
ਅੱਗੇ ਦੋਜੀ ਜਿਹੜੇ ਆ ਨਾ, ਇੰਨੇ ਡਰਮ ਲੈ ਕੇ ਬੜਾ ਸੋਹਣਾ ਸਾਈਕਲ ਚਲਾ ਕੇ ਆਉਂਦੇ ਸੀ, ਤਗੜੇ ਵੀ ਸੀਗੇ। ਹੁਣ ਦੁੱਧ ਪਾਉਣ ਲੱਗੇ ਅਕਸਰ ਟਾਕ ਇਹੀ ਹੁੰਦੀ ਸੀ ਵੀ ਭਾਈ ਤੂੰ ਪਾਉਣੀ ਪਾਉਣੋਂ ਹਟ ਜਾ। ਤੁਸੀਂ ਦੇਖੋ ਉਹਨਾਂ ਦੀ ਨਾ ਜਿਹੜੀ ਉਹ ਬੋਡੀ ਲੈਂਗੁਏਜ, ਉਹ ਤੋਂ ਪਤਾ ਲੱਗਦਾ। ਤੇ ਨਿਆਣਿਆਂ ਨੂੰ ਇਹੀ ਹੁੰਦਾ ਸੀ ਵੀ ਬਸ ਮੈਂ ਭੌਂ ਭੌਂ ਵਜਾਉਣਾ। ਨਹੀਂ, ਹਰ ਬੰਦੇ ਦਾ ਆਪਦਾ ਹੀ ਏਜੰਡਾ ਹੁੰਦਾ ਕਿ ਦੁੱਧ ਪਤਾ ਨਹੀਂ ਮਹਿੰਗਾ ਸਸਤਾ, ਮੈਂ ਕੀ ਲੈਣਾ। ਬਚਪਨ ਰਾਜਾ ਹੁੰਦਾ ਬੰਦਾ, ਅਗਲਾ ਕਹਿੰਦਾ ਮੈਂ ਭੌਂ ਭੌਂ ਵਜਾ ਲੈਣਾ, ਮੇਰਾ ਕੰਮ ਹੋ ਗਿਆ। ਨਹੀਂ, ਇਹ ਮੈਂ ਲਿਖਿਆ ਪਿੱਛੇ ਦੁੱਧ ਤੇ ਪੁੱਤ। ਜਦੋਂ ਕਿਸੇ ਸੂਬੇ ਦਾ ਦੁੱਧ ਖਰਾਬ ਹੋ ਜਾਏ ਜਾਂ ਪੁੱਤ ਵਿਗੜ ਜਾਣ, ਗੜਬੜ ਹੋ ਜਾਂਦੀ ਆ। ਸੋ ਆਪਾਂ ਇਸ ਦੌਰ ਚੋਂ ਲੰਘ ਰਹੇ ਹਾਂ, ਆਪਣੇ ਦੁੱਧ ਤੇ ਪੁੱਤ ਆ ਜਿਹੜੇ ਦੋਨੇ ਡਾਊਟਫੁਲ ਹੋਏ ਹੋਏ ਆ। ਆਪਾਂ ਨੂੰ ਦੋਨਾਂ ਤੇ ਸ਼ੱਕ ਰਹਿੰਦਾ ਹਮੇਸ਼ਾ। ਉਹ ਚੀਜ਼ ਹੁਣ ਤਾਂ ਇਹ ਵੀ ਪਲਾਸਟਿਕ 'ਚ ਆ ਗਏ। ਅੰਮ੍ਰਿਤਸਰ ਤਾਂ ਇਸ ਤੋਂ ਵੀ ਸੋਹਣੇ ਗਾਗਰਾਂ ਨੇ ਪਿੱਤਲ ਦੀਆਂ, ਹਨਾ, ਉਹ ਵੀ ਬਹੁਤ ਰੇਅਰ ਨੇ ਹੁਣ ਐਂਟੀਕ ਸਟੋਰਾਂ 'ਚ ਵਿਕਦੀਆਂ ਨੇ। ਠੀਕ ਹੈ ਜੀ। ਬਈ ਇੱਟ ਤੋੜੀ, ਗੀਟੇ ਘਸਾ ਘਸਾ ਕੇ ਗੋਲ ਕਰ ਲਏ, ਕਿੰਨਾ ਕੁ ਟਾਈਮ ਲੱਗਿਆ, ਕਿੰਨੀ ਕ੍ਰੀਏਟੀਵਿਟੀ ਹੈ। 20-25 ਮਿੰਟ 'ਚ ਗੇਮ ਸ਼ੁਰੂ ਹੋ ਗਈ। ਸਾਰੀਆਂ ਮਾਸੀ ਦੀਆਂ ਕੁੜੀਆਂ ਲੱਗਦੀਆਂ। ਸੂਟ ਭੂਆ ਵਾਲਾ ਛੋਟਾ ਕਰ ਲਿਆ, ਮਾਸੀ ਵਾਲਾ ਕਰ ਲਿਆ, ਹਜੇ ਇਹਨਾਂ ਦੇ ਪੋਚੇ ਬਣਨੇ ਆ ਬਾਅਦ ਚ। ਇਹ ਸੀਗਾ ਰੀਸਾਈਕਲ, ਸਹੀ ਰੀਸਾਈਕਲ ਇਹ ਸੀਗਾ,
ਇਹ ਅਸੀਂ ਕੰਮ ਕੀਤੇ ਹੋਏ ਆ, ਅਸੀਂ ਹੰਢਾਏ ਹੋਏ ਆ।
ਹਨਾ। ਹੁਣ ਦਾ ਨਿਆਣਾ ਦੇਖ ਲਓ, ਮਾੜਾ ਜਿਹਾ ਕਹਿ ਦੋ ਮੈਂ ਆ ਲਿਆਂਦਾ, ਪਰ ਅਗਲਾ ਕਹਿੰਦਾ ਨਾ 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 ਵਾਪਸ ਕਰੋ, ਮੈਂ ਨਹੀਂ ਇਹ ਪਾਉਣਾ, ਇਹ ਨਹੀਂ ਕਰਨਾ, ਹਨਾ।
ਨਹੀਂ, ਅਸੀਂ ਤਾਂ ਬੜੇ ਚਾਅ ਨਾਲ ਹੰਢਾਏ ਆ।
ਪਰ ਜਿਹੜੇ ਆਹ ਰੀਬਨ ਸੀ, ਆਹ ਬਹਿਣ ਦਾ ਤਰੀਕਾ ਸੀ।
ਪਹਿਲੀ ਗੱਲ ਤਾਂ ਹੁਣ ਅੱਜ ਕੱਲ ਕਿਸੇ ਕੋਲ ਬੈਠਾ ਹੀ ਨਹੀਂ ਜਾਣਾ।
ਆਹ ਇੰਨੇ ਬੱਚੇ ਬੈਠੇ ਆ, ਇਹਨਾਂ ਨੂੰ ਕਹੋ 2 ਘੰਟੇ ਖੇਡ ਲਓ ਨਾ, ਸਾਰਿਆਂ ਨੂੰ ਮੋਬਾਈਲ ਦੇਣਾ ਪਊਗਾ ਅੱਡ ਅੱਡ।
ਬਾਈ ਹਾਂਜੀ, ਪੈਰਾਂ ਭਾਰ ਹੀ ਨਹੀਂ ਬਹਿ ਸਕਦੇ।
ਹਾਂ, ਪੈਰਾਂ ਭਾਰ ਤਾਂ ਹੀ ਗੋਡੇ ਉੜ ਗਏ। ਬਿਲਕੁਲ ਥੋੜਾ ਬਿਜ਼ੀ ਸੀਗੇ। ਉਹ ਪੰਛੀ ਉੱਡਿਆ ਉੱਪਰੋਂ ਲੰਘਿਆ ਤਾਂ ਜਿਹੜਾ ਨਜ਼ਾਰਾ ਉਹਨੂੰ ਦਿਖੂਗਾ ਆਪਾਂ ਨਹੀਂ ਲੈ ਸਕਦੇ, ਕਿਉਂਕਿ ਪੰਛੀ ਨੂੰ ਪਰਮਾਤਮਾ ਨੇ ਕਿਹਾ ਵੀ ਤੂੰ ਜਿੱਧਰੋਂ ਮਰਜ਼ੀ ਉੱਪਰੋਂ ਥੱਲੇ ਜਿੱਧਰ ਦੁਨੀਆ ਨੂੰ ਦੇਖ। ਅਸੀਂ ਗਰਾਊਂਡ ਲੈਵਲ ਤੇ ਦੇਖਦੇ ਹਾਂ, ਏਰੀਅਲ ਵਿਊ ਨਹੀਂ ਦੇਖਦੇ, ਸਾਨੂੰ ਨਜ਼ਾਰਾ ਨਹੀਂ ਆਉਂਦਾ। ਨਹੀਂ, ਇੱਕ ਬੰਦਾ ਦੂਰ ਚਵਾਰੇ ਦੇ ਉੱਤੇ ਬੈਠਾ, ਲਾਸਟ ਵਾਲੇ ਚਵਾਰੇ 'ਚ, ਪਿੰਡ 'ਚ ਡਾਕੂ ਵੜੇ, ਉਹਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਦੂਰ ਘੋੜਿਆਂ ਦੀ ਧੂੜ ਉੱਡਦੀ ਆ, ਉਹਨੇ ਆਪਣੀ ਗਨ ਲੋਡ ਕਰ ਲਈ ਤੇ ਉਹ ਰੈਡੀ ਆ। ਜਿਹੜਾ ਗਰਾਊਂਡ ਫਲੋਰ ਤੇ ਆ ਉਹਨੂੰ ਉਦੋਂ ਪਤਾ ਲੱਗਣਾ ਜਦੋਂ ਉਹਦੇ ਗੇਟ ਤੇ ਆ ਜਾਣਾ ਕਿਸੇ ਨੇ। ਸੋ ਇਹ ਜਿਹੜੀ ਸੋਚ ਦੀ ਉਚਾਈ ਆ, ਉੱਚਾ ਦੇਖਣਾ, ਇਹ ਪੰਛੀ ਦੀ ਕਿਸਮਤ 'ਚ ਆਇਆ ਵਾ, ਹਾਂ ਆਪਣੇ ਨਹੀਂ ਹੈਗਾ ਇਹ। ਸੋ ਉੱਤੋਂ ਦੇਖਾਂਗੇ ਤਾਂ ਆਪਾਂ ਨੂੰ ਬਾਜ਼ਾਰ ਵੀ ਦਿਖੂਗਾ। ਆਹ ਦੋ ਗੱਡੀਆਂ ਮੇਰੀਆਂ, ਮੈਂ ਆਪਣੀ ਵੀ ਪਾਰਕਿੰਗ 'ਚ ਲਾਈਆਂ ਹੋਈਆਂ। ਆਪਾਂ ਪ੍ਰਸ਼ਾਦਾ ਛਕਦੇ ਹਾਂ ਇੱਥੇ, ਚਾਹ ਪੀਂਦੇ ਹਾਂ, ਫਿਰ ਵੀ ਆਪਾਂ ਅੰਮ੍ਰਿਤਸਰੀ ਕੁਲਚਾ ਇੱਥੇ ਛਕਦੇ ਹਾਂ, ਹਨਾ।
ਇਹ ਆਪਣਾ ਸਮਾਜ ਹੈ। ਸੁੱਖਾ ਸਿੰਘ, ਮਹਿਤਾਬ ਸਿੰਘ ਨੇ ਇੱਥੇ ਘੋੜੇ ਬੰਨੇ, ਅੰਦਰ ਗਏ, ਠੀਕਰੀਆਂ ਦਾ ਬੋਰਾ ਦਿੱਤਾ, ਸਿਰ ਲਾਇਆ, ਵਾਪਸ ਆਏ, ਚਲੇ ਗਏ। ਇੱਥੇ ਆ ਕੇ ਸੁੱਖਾ ਸਿੰਘ ਨੂੰ ਲੱਗਿਆ ਵੀ ਨਹੀਂ, ਐਦਾਂ ਨਹੀਂ ਭੱਜਣਾ। ਉਹਨਾਂ ਨੇ ਇੱਥੇ ਘੋੜੇ ਨਚਾਏ, ਗੋਲ ਗੋਲ ਘੁਮਾਏ, ਦਿਖਾ ਕੇ ਉਹਨਾਂ ਨੂੰ
ਹਾਂਜੀ ਸਰ।
ਸਰਕਲ ਬਣਾਏ ਇਸ ਜਗ੍ਹਾ ਤੇ, ਫਿਰ ਉਹ ਗਏ। ਸੋ ਇੱਥੇ ਤੱਕ ਆਪਾਂ ਤੁਰ ਜੰਨੇ ਆ, ਇੱਥੇ ਤੱਕ ਆਪਾਂ ਗੱਲਾਂ ਵੀ ਮਾਰੀ ਜੰਨੇ ਆ, ਇੱਥੇ ਘੜੀ ਲੱਗੀ ਹੋਈ ਹੈ। ਇਸ ਤੋਂ ਬਾਅਦ ਆਪਣੇ ਨਾਲ ਦਾ ਕੂਹਣੀ ਮਾਰਦਾ, ਚੁੱਪ ਨਹੀਂ ਕਰ ਹੁੰਦਾ, ਇੱਥੇ ਚੁੱਪ ਕਰ ਜਾ। ਇੱਥੇ ਆ ਕੇ ਕੋਈ ਨਾ ਕੋਈ ਟੋਕਦਾ, ਮੋਬਾਈਲ ਬੰਦ ਕਰੋ।
ਹਾਂਜੀ।
ਇਹ ਤੋਂ ਬਾਅਦ ਅਗਲਾ ਕਹਿੰਦਾ, ਫਿਰ ਜਿਹੜਾ ਬਾਹਲਾ ਸਿਆਣਾ ਹੁੰਦਾ, ਤੁਰ ਪਾ, ਟੱਬਾ ਲੱਗ ਜਾਣਾ। ਇੱਥੇ ਟੱਬਾ ਲਾਉਂਦੇ ਆ ਨਾ ਉਹ ਨਾਕਾ ਨਹੀਂ।
ਹਾਂਜੀ।
ਇੱਥੇ ਆ ਕੇ ਵਾਕਈ ਆਪਾਂ ਜ਼ੀਰੋ ਤੇ ਆ ਜਾਂਦੇ ਆ, ਜਿਹਨੂੰ ਆਪਾਂ ਕਹਿੰਦੇ ਮੈਡੀਟੇਸ਼ਨ ਦਾ ਜਿਹੜਾ ਪੁਆਇੰਟ ਹੈ ਜ਼ੀਰੋ। ਨਹੀਂ, ਫਿਰ ਦਰਸ਼ਨ ਕਰਨ ਦਾ ਸਭ ਦਾ ਆਪਣਾ ਆਪਣਾ ਤਰੀਕਾ। ਕੋਈ ਬੰਦਾ ਬਾਰੀ ਲੱਭਦਾ ਵੀ ਮੈਂ 2 ਘੰਟੇ ਬਹਿ ਜਾ, ਕੋਈ ਕਹਿੰਦਾ ਛੇਤੀ ਕਰ, ਨਿਬੜ ਗਿਆ ਕੰਮ, ਕਾਹਲੀ, ਠੀਕ ਹੈ ਨਾ। ਤੇ ਕਿਸੇ ਨੂੰ ਇੱਥੇ ਆਉਣ ਤੇ 25 ਸਾਲ ਲੰਘ ਜਾਂਦੇ ਆ, ਕੋਈ ਕੈਨੇਡਾ ਫਸਿਆ, ਕੋਈ ਜਰਮਨ ਫਸਿਆ, ਤੇ ਕਿਸੇ ਕਿਸੇ ਦਾ ਰੋਜ਼ ਦਾ ਜਾਣ ਵੀ ਹੈਗਾ। ਇਹ ਆਪਣੀ ਆਪਣੀ ਕਿਸਮਤ ਆ, ਹਨਾ। ਇਹ ਸਾਰਾ ਕੁਝ ਐ ਨਹੀਂ ਬਣਾਤਾ ਵੀ ਉਹੀ ਬੰਦੇ ਬਣਾ ਦਿਓ, ਸੰਗਤ ਬਣਾ ਦਿਓ। ਇਹ ਸਾਰੇ ਕੋਈ ਨਾ ਕੋਈ ਗੱਲ ਕਰਦੇ, ਕੋਈ ਕਿਸੇ ਨੂੰ ਮਿਲਿਆ, ਇਹ ਸਾਰੀਆਂ ਸਟੋਰੀਆਂ ਨੇ। ਇੱਥੇ ਮਹਾਰਾਜ ਨੇ ਸੁਖਮਨੀ ਸਾਹਿਬ ਲਿਖਿਆ ਸੀ।
ਹਾਂਜੀ।
ਜ਼ਿਆਦਾ ਇਸ਼ਨਾਨ ਇੱਥੇ ਹੁੰਦਾ। ਇੱਥੇ ਰਿਸ਼ਤਾ ਹੋ ਰਿਹਾ, ਦੋ ਧਿਰਾਂ, ਕੁੜੀ ਦਿਖਾਈ ਜਾ ਰਹੀ ਹੈ। ਗੁਰਦੁਆਰੇ 'ਚ ਆਪਣੇ ਦਿਖਾਉਂਦੇ ਆ ਨਾ ਉਹ ਚੀਜ਼। ਬਾਕੀ ਆਹ ਤੁਸੀਂ ਜ਼ਰੂਰ ਦੇਖੋ ਕਿਉਂਕਿ ਸੀਤਾ ਜੀ ਨੇ ਇਹਦੇ 'ਚ।
ਇੱਕ ਵਾਰ ਸਾਡੀ ਫੋਟੋ ਖਿਚਾ ਲਓ।
ਫੋਟੋ, ਆ ਜਾਓ, ਆ ਜਾਓ, ਆ ਜਾਓ,
ਆ ਜਾਓ ਤੁਸੀਂ।
ਆਓ। ਇਹ ਸਾਈਕਲ ਜਦੋਂ ਹੁੰਦਾ ਸੀਗਾ, ਕੁੜੀਆਂ ਦੀ ਫਿਗਰਾਂ ਵੀ ਵਧੀਆ ਸੀਗੀਆਂ, ਨਹੀਂ? ਇਹਦਾ ਟਾਈਟਲ ਕੀ ਆ? ਵੀ ਤੇਰੇ ਸਾਈਕਲ ਦੀ ਚੇਨ ਤੇ ਮੇਰੇ ਦਿਲ ਦਾ ਚੈਨ। ਜਦੋਂ ਚੇਨ ਫਸ ਜਾਂਦੀ ਸੀ ਨਾ ਤਾਂ ਚੁੰਨੀ ਆ ਜਾਂਦੀ ਸੀ ਵਿੱਚ, ਤਾਂ ਪਿੰਡ ਦੀਆਂ ਕੁੜੀਆਂ ਆਪਣੇ ਨੇੜੇ ਤੇੜੇ ਦੇ ਪਿੰਡ ਦੇ ਮੁੰਡਿਆਂ ਵੱਲ ਝਾਕਦੀਆਂ ਸੀ, ਜਿਨ੍ਹਾਂ ਨਾਲ ਮਾੜੀ ਮੋਟੀ ਜਾਣ ਪਛਾਣ ਹੁੰਦੀ ਸੀ। ਉਹ ਮੁੰਡੇ ਪਹਿਲਾਂ ਹੀ ਤਿਆਰ ਹੁੰਦੇ ਸੀਗੇ। ਫਿਰ ਇੱਕ ਟੈਕਨੀਕਲ ਜਿਹਾ ਮੁੰਡਾ ਹੁੰਦਾ ਜਿਹਨੂੰ ਸਿਰਫ ਇੰਨਾ ਹੀ ਹੁੰਦਾ ਵੀ ਮੈਂ ਚੁੰਨੀ ਨਹੀਂ ਫਟਣ ਦੇਣੀ, ਵੀ ਮੈਂ ਦਿਖਾਉਣਾ, ਠੀਕ ਆ। ਇਹ ਤਾਂ ਹੋ ਗਿਆ ਟੈਕਨੀਕਲ। ਤੇ ਕਈ ਬਾਈ ਥੋੜੇ ਜਿਹੇ ਰੋਮਾਂਟਿਕ ਵੀ ਹੁੰਦੇ ਆ, ਨਹੀਂ? ਤੁਸੀਂ ਦੇਖੋ ਕੁਦਰਤੀ ਇਹ ਦੋ ਚੀਜ਼ਾਂ ਅਟਰੈਕਟ ਕਰਦੀਆਂ, ਨਾਰਥ ਪੋਲ, ਸਾਊਥ ਪੋਲ, ਹਨਾ? ਆਉਂਦੇ ਆ ਨਾ ਨੇੜੇ। ਬਾਈ ਨੇ ਮਾੜਾ ਮੋਟਾ ਦਾਖਲਾ ਲਿਆ ਵੀ ਬਸ ਕਾਲਜ ਜਾਣ ਜੋਗੇ ਹੋ ਗਏ, ਤੂਤਾਂ ਵਾਲਾ ਖੂਹ ਹੀ ਪੜ੍ਹਨਾ। ਇੱਧਰ ਮੈਥ, ਇੱਧਰ ਤਾਂ ਕੋਈ ਬੋਝ ਹੀ ਹੈ ਨਹੀਂ। ਜਿਹੜੀ ਆਹ ਚੀਜ਼ ਆ ਨਾ, ਇਹ ਨੋਟ ਕੀਤੀ, ਹੁਣ ਨੋਟ ਕੀਤੀ ਹੋਣੀ ਆ ਤੁਸੀਂ।
ਨੇੜੋਂ ਦੇਖਣੀ ਪੈਣੀ ਹੈ।
ਆਹ ਦੇਖਦੇ ਹੋ? ਦੇਖ ਲਈ ਸਭ ਨੇ?
ਰਤੀ ਅਗਨੀਹੋਤਰੀ ਦੀ ਫਿਲਮ ਆਈ ਸੀ ਨਾ ਕਮਲ ਹਸਨ ਨਾਲ, ਕੱਚੇ ਕੱਚੇ ਧਾਗੇ ਸੇ ਬੰਦਾ ਚਲਾ ਆਏ, ਹਨਾ?
ਜੀ।
ਦਿਲ ਨੂੰ ਦਿਲ ਨਾਲ ਰਾਹ ਹੁੰਦੀ ਆ, ਇਹ ਉਹ ਆ ਬੰਧਨ ਕੱਚੇ ਧਾਗੋਂ ਕਾ, ਬੰਧਨ ਕੱਚੇ ਧਾਗੋਂ ਕਾ। ਨਹੀਂ ਜਿਹੜਾ ਆ ਨਖਰਾ ਨਾ ਖੜਨ ਦਾ, ਨਹੀਂ ਇਹ ਵੀ ਬਾਈ ਕੋਈ ਕੋਈ ਖੜ ਸਕਦਾ ਹੈ। ਇਹ ਵੀ ਇੱਕ ਸਟਾਈਲ ਸੀ ਜੂੜਾ ਥੱਲੇ ਕਰਕੇ ਪੱਗ ਬੰਨਣ ਦਾ, ਇੱਕ ਵਾਰੀ ਆਇਆ ਸੀਗਾ, ਨਹੀਂ? ਪਰ ਜਿਹੜਾ ਆਹ ਫਰੋਜੀ ਚੈੱਕ ਨਾ ਫਰੋਜੀ ਮੈਚਿੰਗ ਆ ਨਾ ਜਿਹੜੀ ਆਹ ਢਿੱਲੀ ਜੀ ਪੈਂਟ, ਇਹ ਵੀ ਬਾਈ ਸੀ। ਇਹ ਸਧਾਰਨ ਪੁਣੇ 'ਚ ਵੀ ਬਹੁਤ ਕੁਝ ਸੀਗਾ। ਇਸ ਕੁੜੀ ਨੂੰ ਤੁਸੀਂ ਦੇਖੋ, ਥੋੜੀ ਜਿਹੀ ਚਿੰਤਾ ਵੀ ਆ, ਕਿਉਂਕਿ ਉਹ ਦੌਰ ਇਹੋ ਜਿਹਾ ਸੀਗਾ ਵੀ ਦੋ ਹੀ ਚੁੰਨੀਆਂ ਨੇ, ਤਿੰਨ ਉਹੀ ਬਚਾ ਕੇ ਰੱਖਣੀਆਂ ਨੇ। ਨਹੀਂ ਹੁਣ ਵਾਂਗੂ ਕੁੜੀਆਂ ਨੂੰ ਨਹੀਂ ਵੀ ਕਿ ਛੱਡ ਚੁੰਨੀ ਨੂੰ ਕੱਟ ਦੇ ਇੱਥੋਂ, ਨਵੀਂ ਲੈ ਲਾਂਗੇ, ਮੈਂ ਤਾਂ ਨਵੀਂ ਲਵਾਂਗੀ। ਆਪਾਂ ਹਰ ਚੀਜ਼ ਨਵੀਂ ਲੈਂਦੇ ਆ ਫਟਾਫਟ। ਉਦੋਂ ਨਹੀਂ ਸੀ ਇਦਾਂ, ਨਹੀਂ ਉਦੋਂ ਸੀ ਵੀ ਇਹਨੂੰ ਬਚਾਉਣਾ ਚੁੰਨੀ ਨੂੰ, ਠੀਕ ਆ। ਤੇ ਬਾਕੀ ਇਦਾਂ ਹੀ ਛੋਟੇ ਛੋਟੇ ਇਨਸੀਡੈਂਟ ਹੁੰਦੇ ਆ ਜਿਹੜੇ ਜ਼ਿੰਦਗੀ ਦੇ ਨਵੇਂ ਰਾਹਾਂ ਤੇ ਪਾ ਦਿੰਦੇ ਆਪਾਂ ਨੂੰ। ਨਹੀਂ ਕਿਸੇ ਨੇ ਕਿਸੇ ਦਾ ਕੁੰਡਾ ਖੜਕਾਇਆ, ਕਹਿੰਦਾ ਜੀ ਤੁਹਾਡੀ ਬੱਕਰੀ ਸਾਡੇ ਫੁੱਲ ਖਾ ਗਈ। ਉਹ ਕਹਿੰਦੀ ਸਾਡੇ ਕੋਲ ਤਾਂ ਬੱਕਰੀ ਹੈ ਹੀ ਨਹੀਂ। ਕਹਿੰਦਾ ਸਾਡੇ ਕਿਹੜਾ ਫੁੱਲ ਆ, ਮੈਂ ਤਾਂ ਗੱਲ ਹੀ ਤੋਰਨੀ ਸੀ। ਇਦਾਂ ਹੀ ਗੱਲਾਂ ਤੁਰਦੀਆਂ ਦੋਸਤੋ, ਇਦਾਂ ਹੀ ਫਿਰ ਵਿਆਹ ਹੋ ਜਾਂਦੇ ਆ। ਨਹੀਂ ਵਿਆਹ ਹੋ ਜਾਂਦੇ ਨੇ, ਸਟੋਰੀਆਂ ਬਣ ਜਾਂਦੀਆਂ, ਦੋਸਤਾਂ ਨੂੰ ਆਨੰਦ ਆ ਜਾਂਦਾ। ਠੀਕ ਆ, ਸਤਿ ਸ੍ਰੀ ਅਕਾਲ ਜੀ। ਸੋ ਠੀਕ ਹੈ ਨਾ ਬਾਈ, ਬਾਕੀ ਤੁਸੀਂ ਅੱਖਾਂ 'ਚ ਦੇਖੋ, ਨਿਗਾਹੇਂ ਕਿਤੇ ਨਿਸ਼ਾਨੇ ਕਿਤੇ। ਨਹੀਂ ਇਹ ਵੀ ਜ਼ਿੰਦਗੀ 'ਚ ਦੌਰ ਆਉਂਦਾ, ਥੋੜਾ ਟਾਈਮ ਆਉਂਦਾ, ਉਦੋਂ ਖੁਸ਼ਬੂ ਜਿਹੀ ਉੱਠਦੀ ਆ। ਉਹ ਜਿਵੇਂ ਉਹਦਾ ਬਲਦੇਵ ਦੀ ਕਿਤਾਬ 'ਚ ਸ਼ੇਰ ਆ, ਜਿੱਥੇ ਜਾਂਦੇ ਖੁਸ਼ਬੂ ਖੁਸ਼ਬੂ ਕਰ ਦਿੰਦੇ, ਕੁਝ ਬੰਦਿਆਂ ਅੰਦਰ ਕਸਤੂਰੀ ਹੁੰਦੀ ਆ। ਇਹ ਕਸਤੂਰੀ ਵਾਲਾ ਹਿਸਾਬ ਹੋ ਜਾਂਦਾ। ਠੀਕ ਆ ਬਾਈ, ਵਧੀਆ ਲੱਗਿਆ ਤੁਹਾਨੂੰ? ਇਹ ਰੰਗ ਆ ਜਿਹੜੇ ਫਰੋਜੀ, ਤੋਤੀਆ, ਗੋਲਡਨ ਯੈਲੋ, ਪਰਪਲ, ਫਰੋਜੀ, ਇਹ ਸਾਰੇ ਸ਼ੋਖ ਰੰਗ ਜਿਹੜੇ ਆ ਜ਼ਿੰਦਗੀ ਦੀ ਖੁਸ਼ੀ ਦੇ ਰੰਗ ਆ। ਇਸ ਉਮਰ 'ਚ ਉਡੂ ਉਡੂ ਕਰਦੇ ਆ ਰੰਗ। ਤੁਸੀਂ ਦੇਖੋ ਸਾਰੇ ਇਹ ਫੇਵਰੇਟ ਰੰਗ ਦਿੱਤੇ ਹੋਏ ਆ, ਨਹੀਂ ਠੀਕ ਆ। ਸੋ ਤਸਵੀਰ ਦਾ ਨਾਮ ਆ ਸਾਈਕਲ ਦੀ ਚੈਨ ਤੇ ਮੇਰੇ ਦਿਲ ਦਾ ਚੈਨ। ਮੈਂ ਤਾਂ ਕਹਿੰਦਾ ਜ਼ਰੂਰ ਕਬਾੜੀਆ ਬੁਲਾਓ, ਡਿੰਪਲ ਕਬਾੜੀਆ ਦੀ ਫਿਲਮ ਚ ਨਾ ਦੇ।
ਓਹੋ,
ਕਬਾੜੀਆ ਕੁਛ ਨਾ ਕੁਛ ਲੈ ਤਾਂ ਜਾਂਦਾ।
ਲੈ ਜਾਂਦੇ।
ਜਿਹੜਾ ਹਰ ਐਤਵਾਰ ਕਬਾੜੀਆ ਬੁਲਾਉਂਦਾ ਨਾ, ਉਹਨਾਂ ਦੇ ਘਰੇ ਆਵਾਜ਼ ਸੁਣਦੀ ਆ ਇੱਕ ਦੂਜੇ ਦੀ। ਨਹੀਂ ਇੰਨਾ ਸਮਾਨ ਹੋ ਜਾਂਦਾ, ਘਰ ਵਾਲੇ ਦੀ ਘਰ ਵਾਲੀ ਨੂੰ ਆਵਾਜ਼ ਸੁਣਨ ਵਾਲੇ ਜਾਂਦੀ।
ਇਹ ਵੀ ਇੱਕ ਪ੍ਰੋਬਲਮ ਆ ਆਪਣੇ ਘੱਟ ਆ, ਅਮਰੀਕਾ ਕੈਨੇਡਾ ਜਾ ਕੇ ਦੇਖੋ, 10-10 ਘਰਾਂ ਦਾ ਸਮਾਨ ਰੱਖੀ ਬੈਠੇ ਬਾਈ ਉਹ, ਚਾਅ ਚਾਅ ਚ ਲੈ ਲਿਆ ਉਹਨਾਂ ਨੇ ਤੇ ਸੰਦਾਂ ਚੋਂ ਸੰਦ ਨਹੀਂ ਲੱਭਦਾ ਉਹਨਾਂ ਨੂੰ।
ਹੁਣ ਆਪਾਂ ਉਹ ਗੱਲ ਕਰਦੇ ਸੀ, ਨਵਾਂ ਟ੍ਰੈਂਡ ਵੀ ਚੱਲਿਆ ਵੀ ਸਮਾਨ ਕੱਢਣ ਦਾ, ਵੀ ਘੱਟੋ ਘੱਟ ਚੀਜ਼।
ਹਾਂ, ਇਹ ਜਾਪਾਨ ਤੋਂ ਚੱਲਿਆ ਮਿਨੀਮਲਿਸਟ ਜਿਹਨੂੰ ਕਹਿੰਦੇ ਆ।
ਹਾਂ, ਮਿਨੀਮਲਿਸਟ।
ਮਿਨੀਮਲਿਸਟ, ਹਾਂ।
ਤੁਸੀਂ ਇਹ ਦੇਖ ਲਓ ਵੀ ਤੁਹਾਡੀ ਪੇਟੀ 'ਚ ਤੁਹਾਡੀ ਵਧੀਆ ਸ਼ਰਟ ਤੁਹਾਨੂੰ ਕਦੇ ਮੌਕੇ ਤੇ ਨਹੀਂ ਲੱਭੂ, ਊਟ ਪਟਾਂਗ ਮੂਹਰੇ ਆਈ ਜਾਣਗੀਆਂ ਨੇ ਤੇ ਪਏ ਉਹ ਕਿੱਥੇ ਆ ਹਨਾ, ਨਹੀਂ ਉਹ ਨਹੀਂ ਆਊਗੀ ਮੂਹਰੇ।
ਉਹ ਤਾਂ ਸੀਜ਼ਨ ਜਾਂ ਟੱਪੇ ਤੋਂ ਬਾਅਦ ਲੱਭਦੀਆਂ ਜੀ।
ਕਿਉਂ ਨਹੀਂ ਆਉਂਦੀ? ਉਹਦਾ ਰੀਜ਼ਨ ਇਹ ਆ ਵੀ ਅਸੀਂ ਊਟ ਪਟਾਂਗ ਹਰ ਇੱਕ ਜਗ੍ਹਾ ਹਰ ਸੇਲ ਤੋਂ ਚੱਕ ਚੱਕ ਚੀਜ਼ਾਂ ਲਿਆਈ ਜਾਂਦੇ ਹਾਂ। ਪਰ ਫਿਰ ਜੇ ਬੰਦਾ ਗਠੜੀ ਭਰ ਕੇ ਇੱਕ ਵਾਰੀ ਦੇ ਆਵੇ ਕਿਸੇ ਨੂੰ, ਫਿਰ ਉਹ ਥੋੜ੍ਹੀਆਂ ਰਹਿ ਜਾਂਦੀਆਂ, ਉਹਦੇ 'ਚੋਂ ਫਿਰ ਲੱਭਦੀ ਹੈ ਚੀਜ਼ ਨਹੀਂ। ਸੋ ਇਹ ਜ਼ਰੂਰੀ ਹੈ ਚੀਜ਼।
ਨਹੀਂ ਤਾਂ ਗਰਮੀ ਗਈ ਤੋਂ ਬਾਅਦ ਲੱਗਦਾ ਵੀ ਆਹ ਟੀ-ਸ਼ਰਟ ਤਾਂ ਪਾਉਣੀ ਰਹਿ ਗਈ, ਕਿਸੇ ਖੱਲ ਖੂੰਜੇ ਰਹਿ ਗਈ।
ਆਹੋ, ਉਹ ਬੰਦੇ ਨੇ ਕੋਟ ਪਾਇਆ ਸੀ ਨਾ ਬਹੁਤ ਸੋਹਣਾ, ਕਹਿੰਦਾ ਬਾਈ ਕੋਟ ਬਹੁਤ ਸੋਹਣਾ ਨਵਾਂ ਹੀ ਆ, ਕਹਿੰਦਾ ਦੋ ਕੁ ਵਾਰੀ ਪਾਇਆ, ਇੱਕ ਵਾਰ ਮੈਂ ਆਪਦੇ ਵਿਆਹ ਤੇ, ਇੱਕ ਵਾਰ ਘਰ ਵਾਲੀ ਤੇ।
ਮਿਨੀਮਲਿਸਟ ਤੋਂ ਗੱਲ ਯਾਦ ਆ ਗਈ, ਮਤਲਬ ਜਾਪਾਨ ਵਾਲੇ ਤਾਂ ਹੋਣ ਲੱਗੇ ਆ ਨਾ, ਪਤਾ ਨਹੀਂ ਕਿਹਦੇ ਕੋਲ ਗੱਲ ਕੀਤੀ, ਤੁਹਾਡੇ ਕੋਲ ਕੀਤੀ ਸੀਗੀ ਵੀ ਸਾਡੇ ਖਾਲਸਾ ਤੋਂ ਪਹਿਲਾਂ ਤੋਂ ਮਿਨੀਮਲਿਸਟ ਹੈ, ਇੱਕ ਚੋਲੇ ਤੇ ਸਰਬਲੋ ਦੇ ਵਾਟੇ 'ਚ ਉਹ ਜ਼ਿੰਦਗੀ ਕੱਢਦਾ।
ਹਾਂਜੀ।
ਅੱਛਾ ਜੀ, ਇਹਦੇ ਬਾਰੇ ਇੱਕ ਸੌਰੀ ਸ਼ੇਰ ਆ, ਲੋਈ ਜਲੀ ਫਕੀਰ ਦੀ, ਲੋਈ ਜਲੀ ਫਕੀਰ ਦੀ ਹੱਸਿਆ ਤਾੜੀ ਮਾਰ।
ਕਿਆ ਬਾਤ,
ਇਹ ਵੀ ਕਹਿੰਦਾ ਲੈ ਗਿਆ ਜਿਹੜਾ ਮੋਢਿਆਂ ਉੱਤੇ ਭਾਰ।
ਕਿਆ ਬਾਤ, ਕਿਆ ਬਾਤ।
ਹਾਂ,
ਇਹ ਵੀ ਲਾ ਦਿਓ ਕਹਿੰਦੇ। ਲੜਕਾ ਲੋਕ ਨੂੰ ਬਾਈ ਸਾਗਰਪ੍ਰੀਤ ਪੇਂਟ ਕਰਕੇ ਗਏ ਆ ਲੜਕਾ ਲੋਕ ਦੀ ਫੋਟੋ। ਖੁਸ਼ ਹੋ ਰਿਹਾ ਲੜਕਾ ਲੋਕ?
ਮੰਦ ਮੰਦ ਮੁਸਕਰਾ ਰਹੇ ਹੈ, ਖੁੱਲ ਕੇ ਉੱਪਰ ਆਇਆ ਲੱਗਦਾ।
ਮੰਦ ਮੰਦ ਮੁਸਕਰਾ ਰਹੇ ਪੂਰਾ ਐਨ।
Thank you sir, lots of love and respect.
ਅੱਖਾਂ ਵੇਖ ਯਾਰ ਤੇਰੀ ਦੀਆਂ, ਕਿਆ ਬਾਤ ਹੈ।
ਨਹੀਂ, ਇੱਕ ਜਿਹੜਾ ਹੁਸਨ ਆ ਨਾ, ਬਾਕੀ ਹੈਗਾ ਵੀ ਆ।
ਮੰਨਦੇ ਹੋ?
ਹਾਂ,
ਮੁੱਛ ਨੂੰ ਵੀ ਮਰੋੜਾ ਵਧੀਆ ਦਿੱਤਾ ਬਾਈ।
ਇੰਨਾ ਮਰੋੜਾ ਤਾਂ ਕਦੇ ਆਇਆ ਹੀ ਨਹੀਂ।
ਆ ਜਾਂਦਾ ਹੁੰਦਾ ਕਦੇ ਕਦੇ, ਇੱਕ ਚ ਆਉਂਦਾ ਹੁੰਦਾ
ਕਦੇ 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 ਸੱਜਣਾ ਜਿਹਾ ਆ ਜਾਂਦਾ। ਬਹੁਤ ਸੋਹਣੀ ਹੈ ਯਾਰ।
ਜਦੋਂ ਜਦੋਂ ਦਾੜਾ ਕਿਤੇ ਜ਼ਿਆਦਾ ਪ੍ਰਕਾਸ਼ ਹੋਇਆ ਹੋਵੇ।
ਸਾਗਰ ਯਾਰ ਕਮਾਲ ਆ ਬਿਲਕੁਲ ਜੀ, ਬਿਲਕੁਲ ਰੱਖ ਸਕਦੇ ਹੋ ਤੁਸੀਂ।
ਠੀਕ ਆ, ਠੀਕ ਆ, ਆ ਜਾਓ ਤੁਸੀਂ ਇੱਧਰ ਆ ਜਾਓ, ਤੁਸੀਂ ਵੀ ਆ ਜਾਓ।
ਜੋ
ਸੋ ਇਹ ਘੁੱਦਾ ਜੀ ਦਾ ਆਪਾਂ ਪੋਰਟਰੇਟ ਬਣਾਇਆ ਸੀ, ਜਿਹਦੇ 'ਚ ਮੈਂ ਤੁਹਾਡਾ ਦੋ ਤਿੰਨ ਰਿਸ਼ਤਾ ਦਿਖਾਇਆ ਸੀਗਾ। ਸੋ ਸੱਤੇ ਰੰਗ ਲਾਏ ਸੀ ਇਹਦੇ 'ਚ ਵੀ ਜਦੋਂ ਜ਼ਿੰਦਗੀ ਰੰਗੀਨ ਹੋ ਜਾਂਦੀ ਆ, ਹਨਾ। ਸੋ ਆਪਾਂ ਅਕਸਰ ਗੱਲ ਕਰਦੇ ਆ ਵੀ ਪੱਗ ਦੀ, ਹਨਾ। ਪੱਗ ਜਿਹੜੀ ਆ ਵੀ ਉਹ ਇੱਜ਼ਤ ਹੁੰਦੀ ਆ, ਖਾਸ ਕਰ ਧੀ ਨੂੰ ਆਪਾਂ ਇਸ ਗੱਲ ਦਾ ਬਹੁਤ ਕਹਿੰਦੇ ਹੁੰਦੇ ਆ ਵੀ ਪਿਓ ਦੀ ਪੱਗ ਆ, ਹਨਾ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਊਗੀ, ਬੇਟੇ ਨਾਮ ਬੋਲੋ ਆਪਣਾ। ਹਰਨਵ GhuddaSingh ਦੀ ਪੱਗ ਪੇਂਟ ਕਰੂਗੀ, ਠੀਕ ਹੈ। ਹਾਂ ਲੈ ਕਰ ਪੇਂਟ, ਪਾ ਲੈ, ਮਿਕਸ ਕਰ, ਮਿਕਸ ਕਰ, ਮਿਕਸ ਕਰ, ਚੱਲ ਚੱਲ, ਹਾਂ ਇੱਥੇ ਚੱਲ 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 ਚੱਲ, ਮਿਕਸ ਹੋ ਗਿਆ, ਹੋ ਗਿਆ ਮਿਕਸ। ਨਾ ਨਾ ਕੁਛ ਵੀ ਨਹੀਂ ਬਾਹਰ ਗਿਆ, ਆਪਾਂ ਕਰ ਲੈਣਾ ਸੈੱਟ। ਇਹ ਆ ਚੱਕ, ਆ ਚੱਕ, ਆ ਚੱਕ, ਕਾਲਾ ਵਰਨਾ ਨਹੀਂ, ਉਹ ਕੋਈ ਨਾ, ਆਪਾਂ ਇੰਨੀ ਲਾਈਟ ਛੱਡ ਦਾਂਗੇ, ਠੀਕ ਆ? ਤਾੜੀਆਂ ਲਾ ਦਿਓ ਜੀ ਸਾਰੇ ਜਾਣੇ ਬੱਚੇ ਦੇ ਨਾਂ ਤੇ। ਉਹ ਬ੍ਰਸ਼ ਲੈ ਲਈ, ਬ੍ਰਸ਼ ਲੈ ਲਈ, ਠੀਕ ਆ? ਠੀਕ ਆ, ਗੁੱਡ, thank you ਜੀ। ਭਾਈ ਇੱਥੇ ਲਓ ਭਾਈ, ਠੀਕ ਆ, ਇੱਥੇ ਕਰੀ ਮਾੜੀ ਜਿਹੀ ਲਾਈਨ ਮਾਰ ਕੇ
ਇਹ ਕਿੰਨੀ ਹੈ? 12
ਹਾਂ, 12 11 12 13 ਨਹੀਂ,
12 12 9 12 0 9।
ਠੀਕ ਆ। ਸੋ ਬਾਈ ਜੀ, ਆਪਣੀ ਪੇਂਟਿੰਗ ਤੇ ਸਾਈਨ ਕਰਕੇ ਕਿਵੇਂ ਲੱਗਿਆ?
ਬਹੁਤ ਵਧੀਆ।
ਨਜ਼ਾਰਾ?
ਵਧੀਆ ਮੌਕਾ ਮਿਲਦਾ ਕੋਈ।
ਤੁਹਾਡੇ ਸ਼ਹਿਰ ਆਏ ਆ ਜੀ, ਤੁਸੀਂ ਬੜਾ ਮਾਣ ਕੀਤਾ। Bathinda ਏ ਦਾ ਨਜ਼ਾਰਾ ਮਤਲਬ ਵੱਖਰਾ ਹੀ ਸੀਗਾ।
ਵਧੀਆ ਰਿਹਾ ਨਾ ਬਾਈ?
ਪੂਰਾ ਬਾਈ, ਪੂਰਾ ਪੂਰਾ। ਮੇਖ ਲਾਉਣ ਤੋਂ ਟੇਪ ਲਾਉਣ ਤੱਕ, ਮੈਂ ਕਹਿੰਦਾ ਚੁਕਾਉਣ ਚ, ਰੋਟੀ ਖਵਾਉਣ ਚ, ਰੱਖਣ ਚ ਪੂਰਾ ਸਿਰਾ, ਬਹੁਤ ਸੋਹਣਾ ਬਾਈ।
ਹਾਂ, ਪਰ ਤੁਹਾਨੂੰ ਸਾਰਾ ਦਿਨ ਖੜਾ ਰੱਖਿਆ ਸੀ ਇੱਥੇ।
ਨਹੀਂ ਨਹੀਂ, ਜੋ ਵੀ ਆ, ਤੁਹਾਡਾ ਜ਼ਿਲ੍ਹਾ ਜੇਤੂ ਆ।
ਜੇਤੂ ਹੈ ਜੀ, ਬਿਲਕੁਲ।
ਚਲੋ ਫਿਰ ਤਾਂ ਸਫਲਾ ਹੋ ਗਿਆ ਕਾਰਜ।
ਠੀਕ ਆ ਬਾਈ, ਡਨ। ਪੱਖੇ ਚਲਾ ਦੇ।
ਪੱਖੇ ਚਲਾ ਦਿਓ ਕਹਿੰਦੇ।
ਪੱਖੇ ਮਨਪ੍ਰੀਤ ਸਿੰਘ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਜਥੇਦਾਰ ਸਮਦੀਪ ਸਿੰਘ ਬਰਾੜ ਜੀ ਜੁੜੇ ਨੇ,
ਇੱਧਰ ਬਾਈ ਜਿਹੜੇ ਇਹ ਸਾਰੀ Exhibition ਦੇ ਮੈਨੇਜਰ ਦਾਸ, ਨਾਲੇ ਦਾਸ ਨਾਲੇ ਮੈਨੇਜਰ, ਪ੍ਰਬੰਧਕ,
ਸਾਡੇ ਮੈਨੇਜਰ ਸਾਹਿਬ,
ਆਪਣਾ ਦਲ ਦੇ ਮੁਖੀ ਸੁਖਜੀਤ ਸਿੰਘ ਜੀ ਦੇ ਸੱਜੇ ਹੱਥ।
ਹੱਥ ਕਿੱਧਰ ਗਏ ਆਪ, ਕਿੱਧਰ ਗਏ ਸਾਕਸ਼ਾਤ?
ਪਤਾ ਹੀ ਨਹੀਂ।
ਉਹ ਬਾਹਰ ਲੈ ਗਿਆ ਉਹਨੂੰ ਮਿਲਦਾ ਅਰਚਨ।
ਆਪਾਂ ਅਕਸਰ ਆਜ਼ਾਦੀ ਦੀ ਗੱਲ ਕਰਦੇ ਆ ਵੀ ਦੇਸ਼ ਆਜ਼ਾਦ ਹੋਇਆ, ਉਸ ਲੀਡਰ ਨੇ ਕਰਾਇਆ, ਇਹਨੇ ਕਰਾਇਆ, ਉਹਨੇ ਕਰਾਇਆ, ਪਰ ਵਿਚਲੀ ਗੱਲ ਜਿਹੜੀ ਲੁਕਵੀਂ ਗੱਲ ਆ, ਉਹਦੀ ਕਦੇ ਗੱਲ ਨਹੀਂ ਹੁੰਦੀ। ਅਸਲ 'ਚ ਜਿਹੜੇ ਫਸਟ ਵਰਲਡ ਵਾਰ ਤੇ ਸੈਕੰਡ ਵਰਲਡ ਵਾਰ ਦੇ ਫੌਜੀ ਸੀਗੇ, ਜਿਹੜੇ ਇੰਗਲੈਂਡ ਲਈ ਹੋਰ ਧਰਤੀਆਂ ਤੇ ਲੜੇ, ਇੰਗਲੈਂਡ ਦੇ ਪ੍ਰਧਾਨ ਮੰਤਰੀ ਨੂੰ ਤੇ ਰਾਣੀ ਨੂੰ ਇਹ ਮਹਿਸੂਸ ਹੋਇਆ ਬਈ ਇਹ ਆਪਣੀ ਖਾਤਰ ਇੰਨੀ ਦੂਰ ਲੜਨ ਆਏ ਆ, ਜਦੋਂ ਇਹ ਵਾਪਸ ਜਾਣ ਇਹ ਆਜ਼ਾਦ ਹੋਣ। ਸੋ ਫਸਟ ਵਰਲਡ ਵਾਰ 'ਚ ਬਹੁਤ ਨੁਕਸਾਨ ਹੋਇਆ ਸੀਗਾ ਤੇ ਉਦੋਂ ਆਪਣੇ ਇਹ ਫੌਜੀ ਮੈਸੋਪੋਟਾਮੀਆ ਇਰਾਕ ਚੋਂ ਲੰਘੇ ਜਾਂਦੇ ਆ। ਇਹਨਾਂ ਨੇ ਅੰਗਰੇਜ਼ਾਂ ਨੂੰ ਰਿਕੁਐਸਟ ਕੀਤੀ ਸੀ ਵੀ ਸਾਡੀ ਚੜ੍ਹਦੀ ਕਲਾ ਜੀ, ਸਾਨੂੰ ਮਹਾਰਾਜ ਦੀ ਸਵਾਰੀ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਅੰਗਰੇਜ਼ ਕਹਿੰਦੇ ਲੜਾਈ ਚੱਲਦੀ ਪੂਜਾ ਨਹੀਂ ਹੁੰਦੀ, ਵੀ ਇਹ ਗੱਲ ਗਲਤ ਆ। ਤੇ ਉਹ ਫਿਰ ਹੌਲੀ ਹੌਲੀ ਉਹਨਾਂ ਦੇ ਖਾਨੇ ਇਹ ਗੱਲ ਪਈ ਵੀ ਅਸੀਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਲੜਾਉਣਾ ਤਾਂ ਇਹਨਾਂ ਦੀ ਚੜ੍ਹਦੀ ਕਲਾ ਲਈ ਇਹ ਜ਼ਰੂਰੀ ਆ, ਤਾਂ ਉਹਨਾਂ ਨੇ ਇਜਾਜ਼ਤ ਦਿੱਤੀ। ਫਿਰ ਇੰਗਲੈਂਡ ਦੇ ਲੋਕਾਂ ਨੇ, ਫੌਜੀ ਅਫਸਰਾਂ ਨੇ ਜਰਮਨ ਤੋਂ ਇੱਕ ਛੋਟੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਪ੍ਰਿੰਟ ਕਰਾ ਕੇ ਦਿੱਤੀ ਸੀ, ਜਿਹੜੀ ਉਹ ਪੱਗ 'ਚ ਕੰਘੀ ਵਾਂਗੂ ਰੱਖਦੇ ਹੁੰਦੇ ਸੀ। ਪਰ ਉਹ ਤੋਂ ਬਾਅਦ ਜਦੋਂ ਕੈਂਪ ਮੂਵ ਕਰਦਾ ਸੀ, ਚੱਲਦੀ ਲੜਾਈ 'ਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ, ਤਾਂ ਮਹਾਰਾਜ ਦੀ ਸਵਾਰੀ ਸਿਰ ਤੇ ਰੱਖ ਕੇ ਲੈ ਕੇ ਜਾਂਦੇ ਸੀ। ਸੋ ਇਹ ਚੱਲਦੀ ਲੜਾਈ ਦਾ ਸੀਨ ਆ, ਪਰ ਇਹ ਮੈਸੋਪੋਟਾਮੀਆ ਇਰਾਕ ਚੋਂ ਲੰਘੇ ਜਾਂਦੇ ਆ, ਸੇਮ ਕਲਰ ਆ ਡੈਜ਼ਰਟ ਵਾਲਾ, ਤਾਂ ਕਿ ਦੁਸ਼ਮਣ ਨੂੰ ਦਿਖੀਏ ਨਾ। ਪਰ ਮਹਾਰਾਜ ਦੀ ਸਵਾਰੀ ਤੇ ਆਪਾਂ ਹਮੇਸ਼ਾ ਕਲਰਫੁਲ ਕੱਪੜੇ ਆਪਣੇ ਹਨਾ ਰੁਮਾਲੇ ਪਾਉਂਦੇ ਆ। ਸੋ ਇਹ ਸਤਿਕਾਰ ਦੀ ਇੱਕ ਹੱਦ ਆ, ਜਿੱਥੇ ਪਾਣੀ ਵੀ ਪੀਣ ਨੂੰ ਹੈ ਨਹੀਂ, ਪੂਰਾ ਡੇਂਜਰਸ ਜ਼ੋਨ ਆ, ਪਰ ਚੜ੍ਹਦੀ ਕਲਾ। ਪਰ ਆਪਾਂ ਕਹਿੰਦੇ ਨਾ ਪਾਵਰ ਲਈ ਕਿੱਥੋਂ ਆ, ਪਾਵਰ ਤਾਂ ਉੱਥੋਂ ਲਈ ਆ ਨਾ, ਹਨਾ? ਬਿਲਕੁਲ। ਸੋ ਮੈਨੂੰ ਇਹ ਜਦੋਂ ਮੈਂ ਚਿੱਤਰ ਪੇਂਟ ਕੀਤਾ ਤਾਂ ਮੈਨੂੰ ਇਹ ਮਹਿਸੂਸ ਹੋਇਆ, ਉਹਨਾਂ ਦੇ ਬੂਟਾਂ ਦੇ ਦਗੜ ਦਗੜ ਸੁਣਨ ਲੱਗੀ, ਤਾਂ ਮੈਨੂੰ ਲੱਗਿਆ ਵੀ ਮੈਂ ਉਹ ਫੌਜੀ ਤਾਂ ਨਹੀਂ, ਪਰ ਮੈਂ ਕੁਛ ਪਲ 2 ਗ੍ਰਾਮ ਉਹਨਾਂ ਵਰਗਾ ਜਿਉਂ ਕੇ ਦੇਖਿਆ ਵੀ ਉਹਨਾਂ ਨੂੰ ਕਿਵੇਂ ਲੱਗਿਆ ਹੋਊਗਾ ਐ ਲੰਘ ਕੇ, ਹਨਾ? ਕਿਸੇ ਹੋਰ ਦੇਸ਼ ਲਈ, ਹੋਰ ਧਰਤੀ ਤੇ ਕਿਸੇ ਦੇ ਮਸਲੇ ਹੱਲ ਕਰਨ ਲਈ ਲੜਨਾ, ਫਿਰ ਇੱਕ ਗੁਪਤ ਕਬਰ 'ਚ ਬਦਲ ਜਾਣਾ। ਕਈ ਆਏ, ਕਈ ਘਰੇ ਨਹੀਂ ਆਏ, ਨਹੀਂ। ਸੋ ਇਹਨਾਂ ਫੌਜੀਆਂ ਕਰਕੇ ਹੀ ਆਪਾਂ ਰਜਾਈਆਂ 'ਚ ਬਹਿ ਕੇ ਪਰੌਂਠੇ ਖਾਂਦੇ ਆ, ਠੀਕ ਹੈ ਨਾ? ਸੋ ਇਹਨਾਂ ਨੂੰ ਪੇਂਟ ਕਰਦੇ ਹੋਏ ਇੱਕ ਵੱਖਰੀ ਚੜ੍ਹਦੀ ਕਲਾ ਦਾ ਨਜ਼ਾਰਾ ਸੀਗਾ। ਇਸ ਤਰ੍ਹਾਂ ਦੀਆਂ ਕਈ ਫੋਟੋਆਂ ਫਰਾਂਸ 'ਚ ਮਿਲਦੀਆਂ ਨੇ, ਬਲੈਕ ਐਂਡ ਵਾਈਟ ਧੁੰਦਲੀਆਂ ਜਿਹੀਆਂ, ਗੋਰਿਆਂ ਨੇ ਖਿੱਚੀਆਂ ਹੋਈਆਂ। ਉਹਨਾਂ ਨੂੰ ਅਸੀਂ ਕਲਰ ਡਿਵੈਲਪ ਕਰ ਲਈਦਾ। Artist ਦੀ ਅੱਖ ਥਰੂ ਜਦੋਂ ਚੀਜ਼ ਲੰਘਦੀ ਆ, ਜਿਹੜਾ ਕੁਝ ਤੁਹਾਨੂੰ ਨਹੀਂ ਦਿਖਦਾ, ਅਸੀਂ ਉਹ ਆਪਣੀ ਦੂਜੀ Art ਵਾਲੀ ਅੱਖ ਨਾਲ ਦੇਖ ਲੈਣਾ, ਫਿਰ ਉਹਨੂੰ ਅਸੀਂ ਪੇਂਟ ਕਰਕੇ ਤੁਹਾਡੇ ਅੱਗੇ ਸੌਖੇ ਤਰੀਕੇ ਨਾਲ ਸਿੰਪਲੀਫਾਈ ਕਰਕੇ ਰੱਖ ਦੇਣਾ। ਹੁਣ ਤੁਹਾਨੂੰ ਸਮਝਣ 'ਚ ਈਜ਼ੀ ਰਹੂ ਇਹ, ਹੈਨਾ? ਬਸ ਇਹੀ ਹੁੰਦਾ, ਅਸੀਂ ਬ੍ਰਿਜ ਬਣ ਜਾਂਦੇ ਆ ਤੁਹਾਡੇ ਤੇ ਉਸ ਚਿੱਤਰ ਦੇ ਵਿੱਚ। ਹੁਣ ਇਹ ਚਿੱਤਰ ਤੁਹਾਨੂੰ ਤੁਹਾਡੇ ਜ਼ਿਹਨ 'ਚ ਹੋਰ ਤਰੀਕੇ ਨਾਲ ਆ ਗਿਆ, ਪਹਿਲਾਂ ਤੁਹਾਡੇ ਲਈ ਇੱਕ ਆਮ ਚਿੱਤਰ ਸੀਗਾ। ਮਤਲਬ ਸਟੋਰੀ ਹਰ ਚੀਜ਼ ਦੀ ਹੁੰਦੀ ਹੈ, ਦੱਸਣੀ ਪੈਂਦੀ ਹੈ, ਠੀਕ ਹੈ ਨਾ? ਇਹਨੂੰ ਕਹਿੰਦੇ ਆ ਚਿੱਤਰ ਨੂੰ ਪੜ੍ਹਨਾ, how to read the painting. ਆਪਾਂ ਕਿਤਾਬਾਂ ਪੜ੍ਹਦੇ ਹਾਂ, ਪਰ ਚਿੱਤਰ ਨੂੰ ਵੀ ਪੜ੍ਹਦੇ ਹਾਂ, ਪੜ੍ਹਨਾ ਚਾਹੀਦਾ। ਹਾਲੈਂਡ, ਜਰਮਨੀ 'ਚ ਇਹ ਬੜਾ ਰਿਵਾਜ ਆ, ਬੱਚਿਆਂ ਨੂੰ ਸਕੂਲ ਨੂੰ ਮਿਊਜ਼ੀਅਮ ਲਿਜਾ ਕੇ ਚਿੱਤਰ ਪੜ੍ਹਨਾ ਸਿਖਾਉਂਦੇ ਆ। ਸੋ ਦੋਸਤੋ, ਅੱਗੇ ਤੋਂ ਕੋਈ ਵੀ ਚੀਜ਼ ਦੇਖਣੀ ਆ ਉਹ how to read the painting, ਉਸ ਹਿਸਾਬ ਨਾਲ ਨਿਗਾਹ ਮਾਰਿਆ। ਜੇ ਹੋਰ ਕੋਈ ਵੀ ਚਿੱਤਰ ਚੰਗਾ ਲੱਗਦਾ ਦੱਸੋ, ਆਪਾਂ ਐਕਸਪਲੇਨ ਕਰ।